ਜਲੰਧਰ ਸਤਿਗੁਰ ਕਬੀਰ ਟਾਈਗਰ ਫੋਰਸ ਬਹੁਜਨ ਸਮਾਜ ਜਥੇਬੰਦੀਆਂ ਵੱਲੋਂ ਡਾਕਟਰ ਬੀ ਆਰ ਅੰਬੇਦਕਰ ਚੌਂਕ ਦੇ ਵਿੱਚ ਧਰਨਾ ਪ੍ਰਦਰਸ਼ਨ ਕੀਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਲੋਕ ਰਾਜ ਖਤਮ, ਗੁੰਡਾ ਰਾਜ ਮੁਰਦਾਬਾਦ ਦੇ ਨਾਅਰੇ ਵੀ ਲਗਾਏ ਗਏ ਅਤੇ ਸੰਦੀਪ ਚੀਨਾ ਦਾ ਕਤਲ ਅਤੇ ਬਹੁਜਨ ਸਮਾਜ ਧੀ ਦਾ ਬਲਾਤਕਾਰ ਦੇ ਕਤਲ, ਅਸੀਂ ਇਸ ਦਾ ਵਿਰੋਧ ਕਰਦੇ ਹਾਂ। ਉਹਨਾਂ ਵੱਲੋਂ ਮੌਜੂਦਾ ਸਰਕਾਰ ਤੇ ਪੰਜਾਬ ਸਰਕਾਰ ਦੇ ਖਿਲਾਫ ਨਾਅਰੇ ਵੀ ਲਗਾਏ ਗਏ। ਉਹਨਾਂ ਦਾ ਕਹਿਣਾ ਹੈ ਕਿ ਹੁਸ਼ਿਆਰਪੁਰ ਦੇ ਵਿੱਚ ਸਰਪੰਚ ਦੀ ਹੱਤਿਆ ਕਰਨ ਵਾਲੇ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰੋ। ਜੇਕਰ ਸਰਕਾਰ ਉਹਨਾਂ ਨੂੰ ਗ੍ਰਿਫਤਾਰ ਨਹੀਂ ਕਰਦੀ ਤਾਂ ਸਾਡੇ ਵੱਲੋਂ ਹੁਸ਼ਿਆਰਪੁਰ ਦੇ ਵਿੱਚ ਰੋਸ ਪ੍ਰਦਰਸ਼ਨ ਕੀਤਾ ਜਾਵੇਗਾ ਅਤੇ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਵੀ ਕੀਤਾ ਜਾਵੇਗਾ। ਦੇਖੋ ਲਾਈਵ ਤਸਵੀਰਾਂ News Punjab ਤੇ। ਪੱਤਰਕਾਰ ਲਵਪ੍ਰੀਤ ਸਿੰਘ ਦੀ ਖਾਸ ਰਿਪੋਰਟ ਜਲੰਧਰ ਤੋਂ।
ਪੰਜਾਬ ਦੇ ਮਾਹੌਲ ਆਪਾਂ ਸਭ ਨੂੰ ਪਤਾ ਹੈ, ਜਦੋਂ ਦੀ ਇਹ ਆਮ ਪਾਰਟੀ ਦੀ ਸਰਕਾਰ ਜਿਹੜੀ ਆਈ ਆ, ਇਹ ਆਂਦੇ ਸਾਰ ਹੀ ਤੁਸੀਂ ਸਾਰਿਆਂ ਨੇ ਦੇਖਿਆ ਪੰਜਾਬ ਦੇ ਵਿੱਚ ਹਰ ਗਲੀ ਦੇ ਵਿੱਚ ਗੋਲੀਆਂ ਚੱਲ ਰਹੀਆਂ। ਜੇ ਆਪਾਂ ਵੱਡੇ ਕੈਂਡੀਡੇਟ ਦੀ ਗੱਲ ਕਰੀਏ, ਸਿੱਧੂ ਮੂਸੇ ਵਰਗੇ, ਹੋਰ ਵੀ ਕਈ, ਜਿੱਦਾਂ ਸੰਦੀਪ ਨੰਗਲੀਆ ਜਿਹੜਾ ਸੀਗਾ ਕਬੱਡੀ ਦਾ ਟੌਪ ਦਾ ਜੋ ਖਿਡਾਰੀ ਸੀ, ਉਸ ਨੂੰ ਵੀ ਸ਼ਰੇਆਮ ਗੋਲੀਆਂ ਨਾਲ ਛਲਨੀ ਕੀਤਾ ਗਿਆ। ਸੋ ਇਸ ਤੋਂ ਬਾਅਦ ਹੁਣ ਸਾਡੇ ਐਸਸੀ ਸਮਾਜ ਦਾ ਭਾਈਚਾਰੇ ਦਾ ਜਿਹੜਾ ਸੰਦੀਪ ਅ, ਚੀਨਾ ਜੀ, ਜਿਨ੍ਹਾਂ ਨੂੰ ਹੁਸ਼ਿਆਰਪੁਰ ਦੇ ਨਾਲ ਉਹ ਲੱਗਦੇ ਪਿੰਡ ਦੇ ਵਿੱਚ ਰਹਿੰਦੇ ਸੀਗੇ, ਜਿੱਥੇ ਉਹਨਾਂ ਦੇ ਛੋਟੀ ਜਿਹੀ ਇੱਕ ਮਾਮੂਲੀ ਝਗੜੇ ਦੇ ਉਹ ਵੱਡੀ ਸਾਜ਼ਿਸ਼ ਕਰਕੇ ਤਿੰਨ ਨੌਜਵਾਨਾਂ ਨੇ ਸ਼ਰੇਆਮ ਗੋਲੀਆਂ ਮਾਰੀਆਂ, ਪੰਜ ਗੋਲੀਆਂ ਉਹਨਾਂ ਸਰੀਰ ਤੇ ਲੱਗੀਆਂ, ਇਸ ਮੌਕੇ ਤੇ ਉਹਨਾਂ ਦੀ ਮੌਤ ਹੋਈ ਆ। ਸੋ ਸਾਰੇ ਸਮਾਜ ਦੇ ਵਿੱਚ ਬੜੀ ਇਹ ਦੁੱਖ ਵਾਲੀ ਗੱਲ ਇਹ ਫੈਲੀ ਆ, ਔਰ ਜਿਹਦੇ ਕਰਕੇ ਸਾਰੇ ਭਾਵਨਾ ਆਹਤ ਹੋਈਆਂ। ਔਰ ਅਸੀਂ ਇਸ ਦਾ ਸਰਕਾਰ ਦਾ, ਪ੍ਰਸ਼ਾਸਨ ਦਾ ਅਸੀਂ ਬੜਾ ਵਿਰੋਧ ਕਰਦੇ ਹਾਂ, ਜਿਹਦੇ ਕਰਕੇ ਇਹ ਪੰਜਾਬ ਦੇ ਵਿੱਚ ਜਿਹੜਾ ਮਾਹੌਲ ਹੋਇਆ, ਹਰ ਗਲੀ 'ਚ ਗੋਲੀਆਂ ਚੱਲ ਰਹੀਆਂ। ਜੇ ਪੰਜਾਬ ਸਰਕਾਰ, ਜੇ ਪ੍ਰਸ਼ਾਸਨ ਚਾਹਵੇ ਤਾਂ ਮੈਂ ਸਮਝ ਸਕਦਾ ਕਿ ਜਿਹੜੇ ਸ਼ਰੇਆਮ ਹਥਿਆਰ ਪੰਜਾਬ ਵਿੱਚ ਅ, ਪਹੁੰਚ ਰਹੇ ਆ, ਇਹ ਸਰਕਾਰਾਂ ਦੇ ਕਰਕੇ ਹੀ ਆ, ਪ੍ਰਸ਼ਾਸਨ ਕਰਕੇ ਹੀ ਆ। ਔਰ ਇਹ ਜਿਹੜਾ ਹੁਣ ਕਤਲ ਹੋਇਆ, ਜੇ ਗ੍ਰਿਫਤਾਰੀਆਂ ਨਾ ਕੀਤੀਆਂ ਗਈਆਂ, ਇੱਕ ਫੜਿਆ ਉਹਨਾਂ ਨੇ, ਜਿਹੜਾ ਮੌਕੇ ਦਾ ਚਸ਼ਮਦੀਦ ਜਿਹੜਾ ਉਹ ਫੜਿਆ ਵਾ, ਜਿਹਨੇ ਗੋਲੀਆਂ ਚਲਾਈਆਂ ਹਾਲੇ ਤੱਕ ਉਹ ਫੜਿਆ ਨਹੀਂ ਗਿਆ। ਸੋ ਅਸੀਂ ਚਾਹੁੰਦੇ ਹਾਂ ਕਿ ਉਹਨਾਂ ਦੇ ਪਰਿਵਾਰ ਨੂੰ ਚੱਕਿਆ ਜਾਵੇ, ਪਰਿਵਾਰ ਦੇ ਹਿਰਾਸਤ ਵਿੱਚ ਲੈ ਕੇ ਤਾਂ ਜਾ ਕੇ ਉਹਦੀ ਗ੍ਰਿਫਤਾਰੀ ਜਿਹੜੀ ਉਹ ਜਲਦ ਹੋ ਸਕਦੀ ਹੈ, ਨਹੀਂ ਤੇ ਇਹਦਾ ਮਾਹੌਲ ਜਿਹੜਾ ਹੈ ਖਰਾਬ ਹੋ ਸਕਦਾ ਪੰਜਾਬ ਦੇ ਵਿੱਚ। ਸੋ ਸਾਡੀ ਮੰਗ ਭਗਵੰਤ ਮਾਨ ਜੀ ਦੇ ਕੋਲ ਆ ਕਿ ਇਹ ਪ੍ਰਸ਼ਾਸਨ ਨੂੰ ਸਖਤ ਹਦਾਇਤਾਂ ਦੇਣ, ਕਿਉਂਕਿ ਇਹ ਹਰ ਫੰਕਸ਼ਨਾਂ ਦੇ ਵਿੱਚ, ਵਿਆਹ ਸ਼ਾਦੀਆਂ 'ਚ, ਪਾਰਟੀਆਂ 'ਚ, ਜਨਮ ਦਿਨ ਦੀ ਛੋਟੀ ਛੋਟੀ ਪਾਰਟੀਆਂ ਦੇ ਨੌਜਵਾਨ ਪੀੜ੍ਹੀ ਜਿਹੜੇ ਸ਼ਰੇਆਮ ਦੇਸੀ ਕੱਟੇ ਹਥਿਆਰ ਲੈ ਕੇ, ਦੋ ਨੰਬਰ ਦੇ ਹਥਿਆਰ ਜਿਹੜਾ ਜਿਹੜੇ ਲੈ ਕੇ ਉਹ ਫਾਇਰ ਕਰ ਰਹੇ ਆ। ਸੋ ਬੜਾ ਅਹ, ਘਟਨਾਵਾਂ ਵਾਪਰ ਰਹੀਆਂ। ਸੋ ਨੌਜਵਾਨ ਪੀੜ੍ਹੀ ਜਿਹੜੀ ਆ, ਇਹ ਮੈਂ ਸਮਝ ਸਕਦਾ ਕਿ ਜੁਰਮ ਦੀ ਜ਼ਿੰਦਗੀ ਦੁਨੀਆ ਦੇ ਵਿੱਚ ਕਦਮ ਰੱਖ ਰਹੀ ਹੈ, ਸੋ ਇਹਨਾਂ ਤੇ ਨਕੇਲ ਪਾਉਣੀ ਚਾਹੀਦੀ ਹੈ।
ਭਾਜੀ, ਜੇਕਰ ਉਹਨਾਂ ਦੀ ਗ੍ਰਿਫਤਾਰੀ ਨਹੀਂ ਹੁੰਦੀ, ਤੁਹਾਡੇ ਵੱਲੋਂ ਹੁਸ਼ਿਆਰਪੁਰ ਜਾ ਕੇ ਪ੍ਰੋਟੈਸਟ ਕੀਤਾ ਜਾਏਗਾ?
ਸਾਡੇ ਵੱਲੋਂ ਵਾਲਮੀਕੀ tiger force action committee, all India national Valmiki Sabha ਵੱਲੋਂ ਔਰ ਸਤਿਗੁਰੂ ਕਬੀਰ ਟਾਈਗਰ ਫੋਰਸ ਵੱਲੋਂ ਔਰ ਸਾਡੇ ਵੀਰ ਸੋਮਾ ਗਿੱਲ ਜੀ, ਇਹਨਾਂ ਦੀ ਜੋ ਭਗਵਾਨ ਵਾਲਮੀਕੀ ਵੈਲਫੇਅਰ ਕਮੇਟੀ ਜਿਹੜੀ, ਇਹਨਾਂ ਵੱਲੋਂ ਤੇ ਹੋਰ ਵੀ ਸੰਗਠਨ ਸਾਡੇ ਨਾਲ ਜਿਹੜੇ ਹਮੇਸ਼ਾ ਮੋਢੇ ਨਾਲ ਮੋਢਾ ਲਾ ਕੇ ਚੱਲਦੇ ਆ। ਸੋ ਸਾਡੇ ਵੱਲੋਂ ਇੱਕ ਤਿੱਖਾ ਪ੍ਰਦਰਸ਼ਨ ਜਿਹੜਾ ਪੰਜਾਬ ਵਿੱਚ ਦੇਖਣ ਨੂੰ ਮਿਲੂਗਾ ਔਰ ਇਹਦਾ ਅਸਰ ਜਿਹੜਾ ਹੈਗਾ ਇਹ ਭਗਵੰਤ ਮਾਨ ਨੂੰ ਹੁਣ ਦੇਖਣ ਨੂੰ ਮਿਲੂਗਾ ਜਦੋਂ ਇਹ ਇਲੈਕਸ਼ਨ ਜਦੋਂ ਹੋਣੇ ਆ, ਤੇ ਜੇ ਐਸਸੀ ਸਮਾਜ ਨਾਲ ਧੱਕੇਸ਼ਾਹੀ ਹੁੰਦੀ ਰਹੀ ਤਾਂ ਇਹਦਾ ਵਿਰੋਧ ਪੂਰਾ ਐਸਸੀ ਸਮਾਜ ਕਰੂਗਾ।
ਠੀਕ ਹੈ ਸਰ।
ਜੈ ਵਾਲਮੀਕੀ, ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਸਾਥੀਓ, ਸਾਰਿਆਂ ਨੂੰ ਪਤਾ ਆ ਕਿ ਪੰਜਾਬ ਦੇ ਵਿੱਚ ਜਿਹੜਾ ਕਿ ਮਾਹੌਲ ਅੱਜ ਬਹੁਤ ਹੀ ਖਰਾਬ ਹੋ ਚੁੱਕਾ ਆ, ਜਿਹੜਾ ਕਿ ਯੂਪੀ ਤੇ ਬਿਹਾਰ ਦੀ ਤਰਜ਼ ਤੇ ਪੰਜਾਬ ਚੱਲ ਰਿਹਾ ਆ। ਲਾ ਐਂਡ ਆਰਡਰ ਜਿਹੜਾ ਆ ਪੂਰੀ ਤਰ੍ਹਾਂ ਫੇਲ ਸਾਬਿਤ ਹੋ ਰਿਹਾ ਆ। ਮ- ਮਾਨਯੋਗ ਮੁੱਖ ਮੰਤਰੀ ਨੂੰ ਮੈਂ ਅਪੀਲ ਕਰਦਾ ਆ ਔਰ ਸਮੁੱਚੇ ਦਲਿਤ ਸਮਾਜ ਵੱਲੋਂ ਅੱਜ ਇਹ ਅਪੀਲ ਕਰਦੇ ਆ ਕਿ ਜਿਹੜੀਆਂ ਘਟਨਾਵਾਂ ਹੋਈਆਂ ਆ, ਉਹਨਾਂ ਤੇ ਨਕੇਲ ਕੱਸੀ ਜਾਵੇ ਔਰ ਦਲਿਤ ਸਮਾਜ ਦੇ ਜਿਹੜੇ ਯੋਧੇ ਆ, ਉਹਨਾਂ ਨੂੰ ਇਸ ਤਰ੍ਹਾਂ ਦੇ ਜਿਹੜੇ ਕਤਲ ਕਰ ਦਿੱਤਾ ਜਾਂਦਾ ਆ। ਮੈਂ ਸਮਝਦਾ ਆ ਕਿਤੇ ਨਾ ਕਿਤੇ ਸਰਕਾਰ ਦੀ ਨਾਕਾਮੀ ਆ ਔਰ ਜਿਹੜੇ ਪੁਲਿਸ ਅ, ਪ੍ਰਸ਼ਾਸਨ ਦੀ ਵੀ ਨਾਕਾਮੀ ਫੇਲ ਸਾਬਿਤ ਹੋ ਰਹੇ ਆ। ਔਰ ਅਸੀਂ ਚਾਹੁੰਦੇ ਆ ਕਿ ਜਿਹੜੇ ਅ, ਸਰਪੰਚ ਨੂੰ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਆ, ਉਸ ਦੇ ਜਿਹੜੇ ਦੋਸ਼ੀ ਆ ਜਲਦ ਤੋਂ ਜਲਦ ਗ੍ਰਿਫਤਾਰ ਕੀਤੇ ਜਾਣ, ਤਾਂ ਜੋ ਉਹ ਆਪਾਂ ਨੂੰ ਸਾਨੂੰ ਇਨਸਾਫ ਮਿਲ ਸਕੇ ਔਰ ਉਹਨਾਂ ਦੇ ਪਰਿਵਾਰ ਨੂੰ ਇਨਸਾਫ ਮਿਲ ਸਕੇ। ਸੋ ਜਿਹੜੀਆਂ ਇਸ ਤਰ੍ਹਾਂ ਦੀਆਂ ਘਟਨਾਵਾਂ ਹੋ ਰਹੀਆਂ ਆ, ਉਹਨਾਂ ਤੇ ਨਕੇਲ ਕੱਸੀ ਜਾ ਸਕੇ।
ਭਾਜੀ, ਕੱਲ ਇੱਕ ਦੋਸ਼ੀ ਫੜਿਆ ਵੀ ਇਹ ਕੱਲ ਉਹਨਾਂ ਨੇ।
ਸਾਰਿਆਂ ਨੂੰ ਜਿਹੜਾ ਦੋਸ਼ੀ ਫੜਿਆ ਗਿਆ ਆ, ਉਹ ਸਿਰਫ ਤੇ ਸਿਰਫ ਉਹ ਨਾਲ ਦਾ ਸੀਗਾ ਜਿਹਨੇ ਅਸਲ 'ਚ ਕਤਲ ਕੀਤਾ ਆ। ਉਹ ਸਾਨੂੰ ਪਤਾ ਲੱਗਾ ਹੈ ਕਿ ਉਹ ਹਜੇ ਵੀ ਜਿਹੜੀ ਪੁਲਿਸ ਦੇ ਹੱਥਾਂ ਦੇ ਵਿੱਚ ਨਹੀਂ ਆਇਆ ਔਰ ਅਸੀਂ ਮੰਗ ਕਰਦੇ ਹਾਂ ਕਿ ਜਲਦ ਤੋਂ ਜਲਦ ਉਹ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਜਾਵੇ ਔਰ ਜੇਲ੍ਹ ਦੀਆਂ ਸਲਾਖਾਂ ਦੇ ਵਿੱਚ ਧਕੇਲਿਆ ਜਾਵੇ।
ਟੋਟਲ ਕਿੰਨੇ ਦੋਸ਼ੀ ਆ?
ਮੇਰਾ ਖਿਆਲ ਆ ਕਿ ਜਿਹੜਾ ਇੱਕ ਸਾਜ਼ਿਸ਼ ਕਰਤਾ ਆ, ਜਿਸ ਨੇ ਇਹ ਸਾਜ਼ਿਸ਼ ਕਰਕੇ ਇਹ ਜਿਹੜਾ ਆ ਕਤਲ ਕਰਵਾਇਆ ਆ ਔਰ ਦੋ ਸ- ਜਿਹੜੇ ਮੁਲਜ਼ਮ ਹੋਰ ਆ ਜਿਨ੍ਹਾਂ ਨੇ ਇਹ ਕਤਲ ਕੀਤਾ ਆ।
ਕੱਲ ਹੁਸ਼ਿਆਰਪੁਰ ਬੰਦ ਆਰਡਰ ਵੀ ਕੀਤਾ ਸੀ, ਬੰਦ ਕੀਤਾ ਇਹਨਾਂ ਨੇ।
ਮੇਰਾ ਖਿਆਲ ਹੈ ਕਿ ਅੱਜ ਜਿਹੜਾ ਉੱਥੇ ਸੰਘਰਸ਼ ਉਲੀਕਿਆ ਗਿਆ ਆ, ਉਹ ਕੱਲ ਨੂੰ ਅਗਰ ਗ੍ਰਿਫਤਾਰੀ ਨਹੀਂ ਹੁੰਦੀ ਤਾਂ ਅ, ਹੁਸ਼ਿਆਰਪੁਰ ਪੂਰੀ ਤਰ੍ਹਾਂ ਨਾਲ ਬੰਦ ਹੋ ਸਕਦਾ ਆ।
ਠੀਕ ਹੈ।